ਸਾਨੂੰ ਇਹ ਵੀ ਜਾਣਕਾਰੀ ਦਿਓ ਵੀ ਜਿਹੜੀ ਖਾਦ ਆ, ਇਹ ਆਪਾਂ ਕਿਸ ਕਿਸ ਤਰ੍ਹਾਂ ਦੀ ਫਸਲ ਤੇ ਵਰਤ ਸਕਦੇ, ਕਿਹੜੀ ਕਿਹੜੀ ਫਸਲ ਲਈ ਕਾਮਯਾਬ ਆ?
ਲਗਭਗ ਨਾ ਹਰੇਕ ਲੋਕਾਂ ਨੂੰ ਇਹੀ ਲੱਗਦਾ ਵੀ ਜਿਹੜੀ ਆਪਾਂ ਔਰਗੈਨਿਕ ਖਾਦ ਜਾਂ ਗੰਡੋਇਆਂ ਦੀ ਖਾਦ ਜਿਹੜੇ ਮਾਲੀ ਘਰਾਂ 'ਚ ਪਾ ਕੇ ਜਾਂਦੇ, ਉੱਥੋਂ ਤੱਕ ਹੀ ਸੀਮਤ ਆ। ਪਰ ਨਹੀਂ, ਇਹਨੂੰ ਆਪਾਂ ਬਹੁਤ ਛੋਟੇ ਲੈਵਲ ਤੋਂ ਲੈ ਕੇ ਬਹੁਤ ਵੱਡੇ ਲੈਵਲ ਤੱਕ ਵਰਤ ਸਕਦੇ ਹਾਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਆਪਾਂ ਇੱਕ ਬਗੀਚੀ ਜਿਵੇਂ ਆਪਦੀ ਘਰ ਦੀ ਤਿਆਰ ਕੀਤੀ ਹੋਈ ਹੈ ਨਾ, ਜਿੰਨੀਆਂ ਵੀ ਤੁਸੀਂ ਉਹਦੇ ਵਿੱਚ ਚੀਜ਼ਾਂ ਦੇਖ ਰਹੇ ਹੋ, ਦੇਖਦੇ ਆ, ਇਹ ਸਾਰੀਆਂ ਸਾਰੀਆਂ ਔਰਗੈਨਿਕ ਆ। ਇਹਦੇ ਵਿੱਚ ਆਪਾਂ ਕੋਈ ਕੈਮੀਕਲ ਸਪਰੇਅ ਨਹੀਂ ਵਰਤਦੇਗੇ। ਦੂਜੀ ਚੀਜ਼, ਜਿੰਨੀ ਵੀ ਆਪਾਂ ਘਰ ਦੇ ਵਿੱਚ ਬਾਗਬਾਨੀ ਕਰਦੇ, ਉਹਦੇ ਵਿੱਚ ਵੀ ਕੁਛ ਨਹੀਂ ਵਰਤਦੇਗੇ। ਫਿਰ ਜੇ ਕੋਈ ਵੱਡੇ ਲੈਵਲ 'ਤੇ ਕਿਸਾਨ ਕਰਨਾ ਚਾਹੁੰਦਾ ਹੈ ਨਾ, ਵੀ ਕੋਈ ਔਰਗੈਨਿਕ ਖੇਤੀ ਕਰਦਾ, ਉਹਦੇ ਲਈ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਹੁੰਦੇ ਆ ਚੀਜ਼ਾਂ ਵੀ ਕਣਕ ਬਾਹਰੋਂ ਮੰਗਾਉਣੇ ਆ, ਵੀ ਉਹ ਰੇਹ ਸਪਰੇਅ ਨਹੀਂ ਕਰਦੇਗੇ। ਛੋਲੇ ਆ ਰਾਜਸਥਾਨ ਦੇ, ਆਪਾਂ ਮੰਨਦੇ ਆ ਨਾ ਵੀ ਰਾਜਸਥਾਨ ਨੂੰ ਮੰਗਾਏ ਆ, ਵੀ ਉੱਥੋਂ ਵਧੀਆ ਚੀਜ਼ ਮਿਲਦੀ ਆ। ਤਾਂ ਉਹੀ ਚੀਜ਼ ਕਿਉਂ ਨਾ ਆਪਾਂ ਆਪਦੇ ਪੰਜਾਬ ਦੇ ਵਿੱਚ ਲੈ ਕੇ ਆਈਏ। ਇਸੇ ਲਈ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ, ਕਮਰਸ਼ੀਅਲ ਲੈਵਲ 'ਤੇ ਕਿਸੇ ਨੇ ਕਰਨੀ ਹੈ ਤਾਂ ਕਿਸਾਨ ਭਰਾ ਆਪਦੇ ਖੇਤ ਦੇ ਵਿੱਚ ਇਹਨੂੰ ਪਾਉਣਾ ਸ਼ੁਰੂ ਕਰ ਸਕਦਾ ਹੈ।
ਤੇ ਇੱਕ ਨਾ ਆਪਣੇ ਕਿਸਾਨ ਭਰਾਵਾਂ ਨੂੰ ਇਹ ਵੀ ਦੱਸੋ ਕਿ ਵੀ ਜਿਹੜੀ ਵਧੀਆ ਕੁਆਲਿਟੀ ਆ, ਵਧੀਆ ਖਾਦ ਆ, ਉਹਦੀ ਪਰਖ ਕਿਵੇਂ ਕੀਤੀ ਜਾ ਸਕਦੀ ਹੈ?
ਇਹਦੇ ਦੋ ਤਿੰਨ ਚੀਜ਼ਾਂ ਹੀ ਆ ਜੀ। ਪਹਿਲਾਂ ਤਾਂ ਜੇ ਹੁੰਦਾ, ਜੇ ਕੋਈ ਕਿਸਾਨ ਵੱਡੇ ਲੈਵਲ 'ਤੇ ਕਰਦਾ ਜੇ ਕਿਸ ਤਰ੍ਹਾਂ ਦਾ, ਉਹ ਲੈਬ ਟੈਸਟ ਵੀ ਕਰਵਾ ਸਕਦਾ ਹੁੰਦਾ ਆਪਣਾ, ਹੈ ਨਾ, ਵੀ ਸੋਇਲ ਟੈਸਟ ਹੁੰਦੀ ਉਸੇ ਤਰ੍ਹਾਂ ਇਹਨਾਂ ਦੇ ਖਾਦ ਟੈਸਟ ਵੀ ਹੋ ਜਾਂਦੀ ਆ। ਦੂਜੀ ਚੀਜ਼ ਹੈ, ਜੇ ਆਪਾਂ ਔਨ ਐਂਡ ਐਵਰੇਜ ਦੇਖਿਆ ਜਾਵੇ ਤਾਂ ਜਿੰਨਾ ਜਿਹੜੀ ਖਾਦ ਦੇ ਜਦੋਂ ਆਪਾਂ ਉਹਨੂੰ ਉਤਾਰਦੇ ਹਾਂ, ਜਦੋਂ ਤੁਸੀਂ ਖਾਦ ਲੈਣੀ ਆ ਤਾਂ ਉਹਨੂੰ ਤੁਸੀਂ ਨੱਪ ਕੇ ਦੇਖੋ, ਜੇਕਰ ਉਹਦਾ ਲੱਡੂ ਬਣ ਰਿਹਾ ਤਾਂ it means ਉਹ 'ਚ ਨਮੀ ਵੀ ਪਰਫੈਕਟ ਆ ਤੇ ਦੇਖਣ ਦੇ ਵਿੱਚ ਚਾਹ ਪੱਤੀ ਵਾਂਗ ਲੱਗ ਰਹੀ ਹੈ, ਤਾਂ ਬਿਲਕੁਲ ਠੀਕ ਆ ਉਹ। ਉਹਦੇ 'ਚ ਕਿਸੇ ਚੀਜ਼ ਦੀ ਕਮੀ ਨਹੀਂ ਗੀ। ਲਗਭਗ ਬੂਟੇ ਨੂੰ ਜਿਵੇਂ ਆਪਾਂ ਗੱਲ ਕਰਦੇ ਆ, 18 ਤੋਂ ਲੈ ਕੇ 20 ਤੱਤ ਦੀ ਲੋੜ ਹੁੰਦੀ ਹੈ ਕਿਸੇ ਵੀ, ਹੈ ਨਾ, 17 ਤੱਤ ਇਹਦੇ ਵਿੱਚੋਂ ਹੀ ਮਿਲ ਜਾਂਦੇ ਆ। ਬਾਕੀ ਜੋ ਤੱਤ ਰਹਿ ਗਏ ਉਹ ਮਿੱਟੀ 'ਚੋਂ, ਹਵਾ 'ਚੋਂ, ਪਾਣੀ 'ਚੋਂ ਬੂਟੇ ਨੇ ਆਪਦੀ ਆਪ ਹੀ ਲੈ ਲੈਣੇ।
ਹੁਣ ਕਿਸਾਨ ਭਰਾਵਾਂ ਨੂੰ ਲੱਗਦੇ ਹੱਥ ਇਹ ਵੀ ਦੱਸ ਹੀ ਦਿਓ ਕਿ ਇੱਕ ਕਿੱਲਾ ਵਾਹਣ ਆ ਜਿਹੜਾ ਜ਼ਮੀਨ ਆ ਆਪਣੀ, ਉਹਦੇ 'ਚ ਆਪਣੀ ਕਿੰਨੀ ਖਾਦ ਲੱਗੂਗੀ ਜੇ ਆਰਗੈਨਿਕ ਵਰਮੀ ਕੰਪੋਸਟ ਖਾਦ ਪਾਉਣੀ ਹੋਵੇ ਤਾਂ?
ਜੇ ਆਪਾਂ ਸਟੈਂਡਰਡ ਤੋਂ ਲਾ ਕੇ ਦੇਖੀਏ ਤਾਂ ਲਗਭਗ 5 ਤੋਂ ਲੈ ਕੇ 7 ਕੁਇੰਟਲ ਜਿਹੜੀ ਖਾਦ ਆਪਾਂ ਪਰ ਕਿੱਲੇ ਦੇ ਮਗਰ ਮੰਨ ਕੇ ਚੱਲਦੇ ਆ। ਜੇ ਕਿਸੇ ਨੇ ਚੰਗੀ ਪੈਦਾਵਾਰ ਲੈਣੀ ਆ ਤੇ ਨਾਲ ਨਾਲ ਆਪਣੀ DAP, urea ਜਾਂ ਕੈਮੀਕਲ ਖਾਦਾਂ ਦੀ ਜਿਹੜੀ ਵਰਤੋਂ ਹੈ ਨਾ, ਉਹਨੂੰ ਘਟਾਉਣਾ, ਤਾਂ ਇੰਨੀ ਆਪਾਂ ਮੰਨ ਕੇ ਚੱਲਦੇ ਹਾਂ ਵੀ ਲੋੜ ਪੈਂਦੀ ਹੈ 5 ਤੋਂ ਲੈ ਕੇ 7 ਕੁਇੰਟਲ ਦੀ।